ਇਹਨੂੰ ਸਕੂਲ ਵਿੱਚ ਅਸੀਂ ਰਹਿਣ ਨਹੀਂ ਦੇਣਾ, ਇਹਨਾਂ ਨੂੰ ਨਹੀਂ ਰਹਿਣ ਦੇਣਾ, ਨਹੀਂ ਰਹਿਣ ਦੇਣਾ।
ਪਿੰਡ ਵਿੱਚ ਪਾਰਟੀਬਾਜ਼ੀ ਬਣਾਉਣ ਵਾਲੇ ਨੂੰ ਰਹਿਣ ਨਹੀਂ ਦੇਣਾ ਪਿੰਡ ਵਿੱਚ।
ਹਲਕਾ ਦਾਖਾ ਦੇ ਪਿੰਡ ਬਸੈਮੀ ਵਿਖੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਪਿਛਲੇ ਲੰਬੇ ਸਮੇਂ ਤੋਂ ਤਾਇਨਾਤ ਅਧਿਆਪਕ ਪਤੀ ਪਤਨੀ ਤੇ ਪਿੰਡ ਵਿੱਚ ਧੜੇ ਨੂੰ ਉਤਸ਼ਾਹਤ ਕਰਨ ਤੇ ਸਿੱਖਿਆ ਅਧਿਕਾਰੀਆਂ ਵੱਲੋਂ ਮਾਮਲੇ ਨੂੰ ਗੰਭੀਰਤਾ ਨਾਲ ਨਾ ਲੈਣ ਤੇ ਭੜਕੇ ਗ੍ਰਾਮ ਪੰਚਾਇਤ, ਸਕੂਲ ਮੈਨੇਜਮੈਂਟ ਅਤੇ ਪਿੰਡ ਵਾਸੀਆਂ ਨੇ ਅੱਜ ਸਵੇਰੇ ਸਕੂਲ ਨੂੰ ਜਿੰਦਾ ਲਗਾ ਦਿੱਤਾ ਅਤੇ ਸਕੂਲ ਅੱਗੇ ਧਰਨਾ ਲਗਾ ਕੇ ਬੈਠ ਗਏ ਅਤੇ ਸਿੱਖਿਆ ਵਿਭਾਗ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਇਸ ਮੌਕੇ ਸਰਪੰਚ ਜਗਦੀਪ ਕੌਰ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਿਚਲੇ ਸਕੂਲ ਵਿੱਚ ਪਤੀ ਪਤਨੀ ਦੋ ਅਧਿਆਪਕ ਪਿਛਲੇ ਕਈ ਸਾਲਾਂ ਤੋਂ ਤਾਇਨਾਤ ਨੇ, ਪਰ ਪਿੰਡ ਵਿੱਚ ਪਿਛਲੇ ਕਾਫੀ ਸਮੇਂ ਤੋਂ ਧੜੇਬੰਦੀ ਨੂੰ ਉਤਸ਼ਾਹਤ ਕਰ ਰਹੇ ਨੇ ਅਤੇ ਸਕੂਲ ਵਿੱਚ ਆਏ ਹੋਰਨਾਂ ਇੰਚਾਰਜਾਂ ਨੂੰ ਪਰੇਸ਼ਾਨ ਕਰਕੇ ਬਦਲੀ ਕਰਵਾਉਣ ਲਈ ਮਜਬੂਰ ਕਰ ਦਿੰਦੇ ਨੇ। ਉੱਥੇ ਹੀ ਗ੍ਰਾਮ ਪੰਚਾਇਤ ਅਤੇ ਸਕੂਲ ਮੈਨੇਜਮੈਂਟ ਕਮੇਟੀ ਨੂੰ ਵੀ ਟਿੱਚ ਜਾਣਦੇ ਨੇ, ਜਿਸ ਕਾਰਨ ਸਕੂਲ ਅਤੇ ਪਿੰਡ ਵਿੱਚ ਮਾਹੌਲ ਖਰਾਬ ਹੋ ਰਿਹਾ। ਇਸ ਮਾਮਲੇ ਨੂੰ ਲੈ ਕੇ ਉਹਨਾਂ ਸਿੱਖਿਆ ਵਿਭਾਗ ਦੇ ਵੱਖ-ਵੱਖ ਅਧਿਕਾਰੀਆਂ ਨਾਲ ਗੱਲ ਕੀਤੀ ਅਤੇ ਸ਼ਿਕਾਇਤਾਂ ਦਰਜ ਕਰਵਾਈਆਂ ਨੇ, ਪਰ ਅਧਿਕਾਰੀਆਂ ਵੱਲੋਂ ਇਹਨਾਂ ਦੀ ਬਦਲੀ ਨਹੀਂ ਕੀਤੀ ਗਈ ਅਤੇ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਵੱਲੋਂ ਬਾਰ-ਬਾਰ ਸਮਾਂ ਦੇਣ ਦੇ ਬਾਵਜੂਦ ਉਹਨਾਂ ਦੀ ਸ਼ਿਕਾਇਤ ਉੱਪਰ ਕੋਈ ਸੁਣਵਾਈ ਨਾ ਕਰਨ ਤੇ ਅੱਜ ਮਜਬੂਰਨ ਸਕੂਲ ਨੂੰ ਜਿੰਦਾ ਲਗਾਉਣਾ ਪੈ ਗਿਆ। ਇਸ ਮੌਕੇ ਜਦੋਂ ਗ੍ਰਾਮ ਪੰਚਾਇਤ, ਸਕੂਲ ਮੈਨੇਜਮੈਂਟ ਕਮੇਟੀ ਅਤੇ ਕੁਝ ਪਿੰਡ ਵਾਸੀਆਂ ਨੇ ਸਕੂਲ ਨੂੰ ਤਾਲਾ ਲਗਾ ਦਿੱਤਾ ਤਾਂ ਸਕੂਲ ਦੇ ਦੋਵੇਂ ਅਧਿਆਪਕਾਂ ਨੇ ਬੱਚਿਆਂ ਨੂੰ ਥੜੇ ਉੱਪਰ ਬਿਠਾ ਕੇ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਉੱਥੇ ਹੀ ਕੁਝ ਬੱਚਿਆਂ ਦੇ ਮਾਪਿਆਂ ਨੇ ਸਕੂਲ ਬੰਦ ਕੀਤੇ ਜਾਣ ਤੇ ਵੀ ਇਤਰਾਜ਼ ਪ੍ਰਗਟ ਕੀਤਾ ਹੈ। ਇਸ ਮੌਕੇ ਦੋਵੇਂ ਧਿਰਾਂ ਵਿੱਚ ਕਾਫੀ ਤਕਰਾਰਬਾਜ਼ੀ ਵੀ ਹੋਈ ਹੈ, ਜਿਸ ਦੀ ਸੂਚਨਾ ਮਿਲਣ ਤੇ ਮੌਕੇ ਤੇ ਪੁੱਜੀ ਪੁਲਿਸ ਨੇ ਦੋਵੇਂ ਧਿਰਾਂ ਨੂੰ ਸ਼ਾਂਤ ਕੀਤਾ। ਉੱਥੇ ਹੀ ਇਸ ਮਾਮਲੇ ਦੀ ਸੂਚਨਾ ਮਿਲਣ ਤੇ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਵਿਸ਼ਵਾਸ ਦਿਵਾਇਆ ਕਿ ਜਾਂਚ ਉਪਰੰਤ ਬਣਦੀ ਢੁਕਵੀਂ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਉਧਰ ਦੂਜੇ ਪਾਸੇ ਜਦੋਂ ਇਸ ਸੰਬੰਧ ਵਿੱਚ ਸਕੂਲ ਦੇ ਅਧਿਆਪਕ ਨਾਲ ਗੱਲ ਕੀਤੀ ਤਾਂ ਉਹਨਾਂ ਆਪਣੇ ਉੱਪਰ ਲੱਗੇ ਸਾਰੇ ਦੋਸ਼ਾਂ ਨੂੰ ਆਧਾਰ ਦੱਸਿਆ ਹੈ। ਆਓ ਦੇਖਦੇ ਹਾਂ ਦਲਵਿੰਦਰ ਸਿੰਘ ਰਸੀਨ ਦੀ ਇਹ ਖਾਸ ਰਿਪੋਰਟ।
ਹੁੰਦਾ ਨਾ ਕੀ ਇੱਥੇ ਇਸ਼ੂ ਕੀ ਹੈ?
ਇਸ਼ੂ ਤਾਂ ਇੱਥੇ ਜੀ ਕਾਫੀ ਦੇਰ ਤੋਂ ਚੱਲ ਰਹੇ ਆ ਤੇ ਪਰ ਅਸੀਂ ਸੋਚਦੇ ਸੀ ਬਈ ਚਲੋ ਫਿਰ ਵੀ ਇਹਨਾਂ ਨੂੰ ਅਸੀਂ ਕਹੀ ਜਾਂਦੇ ਸੀ ਚਲੋ ਕੋਈ ਗੱਲ ਨਹੀਂ। ਹੁਣ ਜੀ ਇਹ ਸਾਡੇ ਇੱਥੇ ਜਿਹੜੀ ਵੀ, ਕਿਉਂਕਿ ਇਹ ਹਸਬੈਂਡ ਵਾਈਫ ਦੋਨੇ, ਜਿਹੜੀ ਇਹ ਮੈਡਮ ਆ ਇਹਨਾਂ ਦੀ ਤਾਂ ਜੁਆਇਨਿੰਗ ਹੀ ਇੱਥੋਂ ਦੀ ਆ, ਫਸਟ ਜੁਆਇਨਿੰਗ, ਤੇ ਉਸ ਤੋਂ ਬਾਅਦ ਇਹ ਆਪਣੇ ਹਸਬੈਂਡ ਨੂੰ ਇੱਥੇ ਲੈ ਆਈ ਆ ਤੇ ਇਹਨਾਂ ਦੋਨਾਂ ਜਾਣਿਆਂ ਨੇ ਆਪਦੀ ਮਾਲਕੀ ਸਮਝੀ ਹੋਈ ਆ, ਸਕੂਲ ਨਹੀਂ ਸਮਝਦੀ ਇਹ, ਮਾਲਕੀ ਸਮਝਦੀ ਆ। ਸਭ ਤੋਂ ਪਹਿਲਾਂ ਤਾਂ ਇਹ ਇੱਥੇ ਹੀ ਇਹਦੇ ਬੱਚੇ ਪਲੇ ਆ, ਵੱਡੇ ਹੋਏ ਆ, ਸਾਰਾ ਕੁਝ ਇੱਥੇ ਹੀ ਹੋਇਆ। ਚਲੋ ਫਿਰ ਵੀ ਆਪਾਂ ਸੋਚੀ ਗਏ। ਉਸ ਤੋਂ ਬਾਅਦ ਹੁਣ ਫਿਰ ਸਾਡੇ ਇੱਥੇ ਆਈ ਹੈੱਡ ਕਾਮਨੀ ਮੈਡਮ।
ਉਹਨਾਂ ਨੂੰ ਇਹਨਾਂ ਨੇ ਭਜਾਇਆ। ਫਿਰ ਬਾਅਦ ਉਸ ਤੋਂ ਬਾਅਦ ਸਾਡੇ ਆਈ ਜੀ ਇੱਥੇ ਰਮਨ ਮੈਡਮ, ਅੱਜ ਕੱਲ੍ਹ ਪਮਾਲ ਆ, ਉਹਨਾਂ ਨੂੰ ਵੀ ਨਹੀਂ ਉਹਨਾਂ ਦੇ ਪੈਰ ਲੱਗਣ ਦਿੱਤੇ। ਹੁਣ ਆਏ ਸਾਡੇ ਹਰਮੀਤ ਮੈਡਮ, ਜਿਹੜੇ ਕਿ ਸਾਡੇ ਸਕੂਲ ਨੂੰ ਇੰਨੀ ਅਚੀਵਮੈਂਟ ਆ ਉਹਨਾਂ ਦੀ ਵੀ ਤੁਸੀਂ ਸੋਚ ਨਹੀਂ ਸਕਦੇਗੇ। ਅੱਜ ਤੋਂ ਚਾਰ ਸਾਲ ਪਹਿਲਾਂ ਸਾਡੇ ਸਕੂਲ ਦੀ ਕੋਈ ਐਕਟੀਵਿਟੀ ਨਹੀਂ ਸੀ, ਕੋਈ ਅਚੀਵਮੈਂਟ ਨਹੀਂ ਸੀ। ਉਹਨੇ ਸਟੇਟ ਲੈਵਲ ਤੱਕ ਸਾਡੇ ਬੱਚੇ ਖੜ੍ਹਾਤੇ। ਵਿੱਦਿਅਕ ਮੁਕਾਬਲਿਆਂ 'ਚ ਪਤਾ ਹੀ ਨਹੀਂ ਕਿੰਨੇ ਪ੍ਰਾਈਜ਼ ਆਏ ਆ। ਬਈ ਇਹ ਨਿੱਕਾ ਜਿਹਾ ਪਿੰਡ ਬਸੈਮੀ ਦਾ ਉਹਨੇ ਬਹੁਤ ਕਰਤਾ। ਜਦੋਂ ਆਈ, ਜਦੋਂ ਉਹਨੇ ਅਚੀਵਮੈਂਟ ਸ਼ੁਰੂ ਕੀਤੀਆਂ ਤੇ ਇਹ ਮੈਡਮ ਹਰਮੀਤ ਮੈਡਮ ਨੂੰ ਕਹਿੰਦੀ, ਭਈਆਂ ਦੇ ਜਵਾਕਾਂ ਨੇ ਕਿਹੜਾ ਡੀਸੀ ਬਣਨਾ, ਤੂੰ ਐਵੇਂ ਜ਼ੋਰ ਲਾਈ ਜਾਂਦੀ ਆ। ਕਿਹਾ ਕਿ ਇਹਨਾਂ ਨੂੰ ਵੀਹ ਸਾਲ ਹੋਵੇ, ਇੱਕ ਵੀ ਅਚੀਵਮੈਂਟ ਮੈਨੂੰ ਦਿਖਾ ਦੇਣ। ਤੁਹਾਨੂੰ ਸਕੂਲ ਖੋਲ੍ਹ ਕੇ ਅਸੀਂ ਦਿਖਾਵਾਂਗੇ ਕਿ ਜਦੋਂ ਦੀ ਹਰਮੀਤ ਮੈਡਮ ਆਈ ਆ, ਸਾਡੇ ਸਕੂਲ ਦੇ ਵਿੱਚ ਹਰੇਕ ਅਚੀਵਮੈਂਟ ਲਈ ਪੋਸਟਰ ਹੀ ਪੋਸਟਰ ਲੱਗੇ ਹੋਏ ਆ। ਉਸ ਤੋਂ ਬਾਅਦ ਉਹਦੀ ਸਭ ਤੋਂ ਵੱਡੀ ਦੇਣ ਸਾਡੇ ਪਿੰਡ ਨੂੰ ਕਿ ਉਹਨੇ ਸਾਡੇ ਪਿੰਡ 'ਚ ਕਦੇ ਨਗਰ ਕੀਰਤਨ ਨਹੀਂ ਸੀ ਹੋਇਆ। ਉਹਨੇ ਇੰਨਾ ਉਪਰਾਲਾ ਕਰਕੇ ਦੋ ਸਾਲ ਹੋ ਗਏ ਸਾਡੇ ਪਿੰਡ 'ਚੋਂ ਨਗਰ ਕੀਰਤਨ ਕਰਾ ਰਹੇ ਆ। ਹਾਂਜੀ, ਉਸ ਤੋਂ ਬਾਅਦ ਉਹ ਮੈਡਮ ਨੂੰ ਇਹਨਾਂ ਨੇ ਇੰਨਾ ਹਰਾਸਮੈਂਟ ਕੀਤਾ ਵੀ ਤੁਸੀਂ ਸੋਚ ਤੋਂ ਬਾਹਰ ਆ। ਪਹਿਲਾਂ ਉਹਨਾਂ ਨੇ ਮੈਨੂੰ ਸਕੂਲ 'ਚ ਬੁਲਾਇਆ ਵੀ ਜਿਹੜੇ ਇੱਥੇ ਵਰਕਰ ਆ ਉਹਨਾਂ ਨੂੰ ਵੀ ਸਾਡੇ ਆਖੇ ਨਹੀਂ ਲੱਗਣ ਦਿੰਦੇ। ਤੇ ਮੈਂ ਉਹਨਾਂ ਨੂੰ ਬੁਲਾਇਆ, ਜਿਹੜੀ ਸਫਾਈ ਕਰਮਚਾਰੀ ਆ ਉਹਨੂੰ ਮੈਂ ਬੁਲਾਇਆ ਇੱਥੇ, ਤੇ ਉਹਨੂੰ ਮੈਂ ਹਰਮੀਤ ਮੈਡਮ ਦੇ ਮੂਹਰੇ ਕਿਹਾ। ਹਰ ਇਹ ਸੁਖਜਿੰਦਰ ਮੈਡਮ ਆ ਕੇ ਕਹਿੰਦੀ ਇਹ ਤਾਂ ਲੱਗਦੀ ਆ। ਹਰਮੀਤ ਮੈਡਮ ਨੇ ਜਦੇ ਕਿਹਾ ਵੀ ਮੈਡਮ ਮੈਂ ਹੁਣ ਹੈੱਡ ਆ, ਪਹਿਲਾਂ ਕਿਉਂਕਿ ਉਹ ਪੱਕੀ ਨਹੀਂ ਸੀ ਤੇ ਉਹ ਵਿਚਾਰੀ ਕੁਛ ਨਹੀਂ ਸੀ ਬੋਲ ਸਕਦੀ। ਤੇ ਉਸ ਤੋਂ ਬਾਅਦ ਹੁਣ ਉਹਨੇ ਹੋਈ ਆ ਤੇ ਉਹਨੇ ਇਹਨਾਂ ਨੂੰ, ਕਿਉਂਕਿ ਸਾਰਾ ਜਿਹੜੇ ਉਹ ਤਾਂ ਸਿਰਫ ਮਿਡ ਡੇ ਮੀਲ ਨੂੰ ਹੀ ਲਈ ਰੱਖਦੇ, ਪੜ੍ਹਾਉਂਦੇ ਹੀ ਨਹੀਂ ਸੀ ਬੱਚਿਆਂ ਨੂੰ। ਉਹਨੇ ਦੋ ਵਾਰੀ ਕਿਹਾ ਵੀ ਸਰ ਹੁਣ ਤੁਸੀਂ ਬਾਹਰ ਨਹੀਂ ਬਹਿ ਸਕਦੇ, ਅੰਦਰ ਜਾ ਕੇ ਬੱਚਿਆਂ ਨੂੰ ਪੜ੍ਹਾਓ। ਤੇ ਚਲੋ ਜੀ, ਉਹਨਾਂ ਦਾ ਪਰ ਕੋਈ ਵਿਚਾਰੀ ਦੀ ਕੋਈ ਸੁਣਵਾਈ ਨਹੀਂ ਸੀਗੀ। ਉਹਨੂੰ ਇੰਨਾ ਤੰਗ ਪਰੇਸ਼ਾਨ ਕੀਤਾ ਵੀ ਉਹਨੇ ਫਿਰ ਉਹਨੇ ਮਿਡ ਡੇ ਮੀਲ ਦਾ ਇਹਨਾਂ ਤੋਂ ਰਿਕਾਰਡ ਮੰਗਿਆ। ਚਾਰ ਸਾਲ ਹੋ ਗਏ ਉਹਨੂੰ ਮਿਡ ਡੇ ਮੀਲ ਦਾ ਰਿਕਾਰਡ ਮੰਗਦੀ ਨੂੰ, ਇਹਨਾਂ ਨੇ ਮਿਡ ਡੇ ਮੀਲ ਦਾ ਰਿਕਾਰਡ ਨਹੀਂ ਦਿੱਤਾ। ਪਹਿਲਾਂ ਇਹ ਦੱਸਣ ਵੀ ਇਹਨਾਂ ਨੇ ਮਿਡ ਡੇ ਮੀਲ ਦਾ ਉਹਨਾਂ ਨੂੰ ਰਿਕਾਰਡ ਕਿਉਂ ਨਹੀਂ ਦਿੱਤਾ।
ਅੱਛਾ, ਹੁਣ ਤੁਹਾਡਾ ਸਵਾਲ ਕੀ ਹੈ ਵੀ ਤੁਸੀਂ ਹੁਣ ਕਿਸੇ ਅਧਿਕਾਰੀਆਂ ਤੱਕ ਪਹੁੰਚ?
ਹਾਂਜੀ, ਤੁਹਾਨੂੰ ਦੱਸਦੇ ਹਾਂ ਤੁਹਾਨੂੰ ਦੱਸਦੇ ਹਾਂ ਜੀ। ਫਿਰ ਇਹਨਾਂ ਨੇ ਸਾਡੇ ਪਿੰਡ 'ਚ ਇੱਕ ਧੜੇਬੰਦੀ ਪੈਦਾ ਕਰਤੀ, ਕਿਉਂਕਿ ਇਲੈਕਸ਼ਨ ਤੋਂ ਬਾਅਦ ਸਾਡੀ ਮੈਡਮ ਨੇ supporter supporters of Basaimi school ਬਣਾਇਆ ਹੋਇਆ ਸੀਗਾ, ਠੀਕ ਆ। ਤੇ ਉਸ ਦੇ ਵਿੱਚ ਨਾ ਇਲੈਕਸ਼ਨ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਥੋੜ੍ਹੀ ਜਿਹੀ ਉਸ ਸਪੋਰਟਰਸ ਆਫ ਬਸੈਮੀ ਸਕੂਲ ਦੇ ਵਿੱਚ ਤੂੰ ਤੂੰ ਮੈਂ ਮੈਂ ਹੋਣ ਲੱਗੀ, ਠੀਕ ਆ। ਉਸ ਤੋਂ ਬਾਅਦ ਅਸੀਂ ਮੈਂ ਮੈਡਮ ਕੋਲੇ ਆਈ, ਮੈਂ ਕਿਹਾ ਮੈਡਮ ਮੈਂ ਨਹੀਂ ਚਾਹੁੰਦੀ ਵੀ ਸਾਡੇ ਪਿੰਡ ਦੇ ਵਿੱਚ ਕੋਈ ਰੌਲਾ ਪਵੇ, ਤੁਸੀਂ ਨਾ ਸਪੋਰਟਰਸ ਆਫ ਬਸੈਮੀ ਸਕੂਲ ਨੂੰ ਕਲੋਜ਼ ਕਰਕੇ ਸਿਰਫ ਐਡਮਨ ਤੁਸੀਂ ਰਹਿ ਸਕਦੇ ਆ, ਉਸ ਤੋਂ ਬਾਅਦ ਤੁਸੀਂ ਨਾ ਇਹਦੇ ਵਿੱਚ ਕੋਈ ਬੋਲੂਗਾ ਨਹੀਂ। ਉਹਨਾਂ ਨੇ ਬੰਦ ਕਰਤਾ ਜੀ। ਉਸ ਤੋਂ ਬਾਅਦ ਇਹਨਾਂ ਨੇ ਆ ਮੈਡਮ ਆ ਗਿਆ ਸਪੋਰਟਰਸ ਬਸੈਮੀ ਸਕੂਲ, ਇਹਨਾਂ ਨੇ ਬਣਾ ਲਿਆ ਜੀ। ਇਹਨਾਂ ਨੇ ਬਣਾ ਕੇ ਸਿਰਫ ਜਿਹੜੇ, ਕਿਉਂਕਿ ਇਹਨਾਂ ਨੇ ਇੱਕ ਧੜੇਬੰਦੀ ਪੈਦਾ ਕੀਤੀ, ਇਹਨਾਂ ਨੇ ਉਹਦੇ ਵਿੱਚ ਸਿਰਫ ਕੈਨੇਡਾ 'ਚ ਰਹਿੰਦਾ ਪਰਿਵਾਰ ਉਹ ਮੈਂਬਰ ਪਾਏ ਸਾਰੇ, ਸਿਰਫ ਦੋ ਮੈਂਬਰ ਅਲੱਗ ਤੋਂ ਪਾਏ ਇੱਥੇ। ਤੇ ਉਹਦੇ ਵਿੱਚ ਫਿਰ ਉਸ ਤੋਂ ਬਾਅਦ ਜੀ ਮੇਰੇ ਕੋਲੇ ਤਾਂ ਪੂਰੇ ਸਬੂਤਾਂ ਦੇ ਆਧਾਰ ਤੇ ਆ ਜੀ। ਆਹ ਦੇਖੋ, ਇਹਨਾਂ ਨੇ ਸਪੋਰਟਰਸ ਆਫ, ਪਹਿਲਾਂ ਮੈਡਮ ਦਾ ਵੀ ਦਿਖਾ ਦਿੰਦੇ, ਇਹਨਾਂ ਨੇ ਇਹ ਬਣਾਇਆ। ਉਸ ਤੋਂ ਬਾਅਦ ਜੀ ਆ ਗਏ ਇਹਨਾਂ ਦੇ ਐਡਮਨ ਬਸੈਮੀ ਅਮਰਜੀਤ ਗਰੇਵਾਲ, ਸੁਖਜਿੰਦਰ ਕੌਰ ਗਰੇਵਾਲ। ਫਿਰ ਉਸ ਤੋਂ ਬਾਅਦ ਜੀ ਸਾਡੇ ਸਕੂਲ ਦੇ ਵਿੱਚ ਜੀ ਇਹਨਾਂ ਨੇ ਸਾਨੂੰ ਨਾ ਤਾਂ ਪੰਚਾਇਤ ਨੂੰ ਸਮਝਿਆ ਵੀ ਸਰਪੰਚ ਆ, ਨਾ ਮੈਂਬਰਾਂ ਨੂੰ ਸਮਝਿਆ, ਨਾ ਐਸਐਮਸੀ ਕਮੇਟੀ ਨੂੰ ਸਮਝੇ ਸਮਝਿਆ, ਕਿਉਂਕਿ ਇਹ ਕਹਿੰਦੇ ਆ ਸਾਡੇ ਲਈ ਜੋ ਕੁਛ ਆ ਪੁਰਾਣੇ ਹੀ ਆ।
ਕਿੱਥੇ ਤੱਕ ਅਧਿਕਾਰੀਆਂ ਕੋਲੇ ਗਏ ਆ, ਕਿਹਨੂੰ ਮਿਲੇ?
ਹਾਂਜੀ, ਦੇਖੋ ਜੀ, ਸਭ ਤੋਂ ਪਹਿਲਾਂ ਬਾਈ ਤਰੀਕ ਨੂੰ ਅਸੀਂ ਕੰਗ ਸਾਹਿਬ ਤੋਂ ਮਾਰਕ ਕਰਾ ਕੇ ਲੈਟਰ ਉਹਨਾਂ ਨੂੰ ਅਸੀਂ ਸਾਰਾ ਮੈਟਰ ਉਹਨਾਂ ਦੇ ਅਧੀਨ ਲਿਆਂਦਾ।
ਹਾਂਜੀ,
ਉਹ ਕਹਿੰਦੇ ਤੁਸੀਂ ਇਹਨਾਂ ਦੀ ਬਦਲੀ ਕਰਾਓ। ਕੰਗ ਸਾਹਿਬ ਨੇ ਕਿਹਾ ਤੁਸੀਂ ਇਹਨਾਂ ਦੀ ਬਦਲਾ, ਉਹਦਾ ਲੈਟਰ ਸਾਨੂੰ ਮਾਰਕ ਕਰਕੇ ਦਿੱਤੀ। ਅਸੀਂ ਗਏ ਡੀਓ ਮੈਡਮ ਨੂੰ ਅਸੀਂ ਫੋਨ ਕੀਤਾ। ਉਸ time Ravinder Kaur D O madam ਸੀ, ਉਹਨੇ ਉਹਨਾਂ ਨੇ ਸਾਨੂੰ ਮਿਲੇ ਨਹੀਂ। ਅਸੀਂ ਡਿਪਟੀ ਡੀਓ ਮਨੋਜ ਉਹਨਾਂ ਕੋਲੇ ਗਏ। ਉਹਨਾਂ ਨੇ ਸਾਨੂੰ ਕਿਹਾ ਵੀ ਰਿਕੁਐਸਟ ਦੇ ਤੌਰ ਤੇ ਜੀ ਸਾਨੂੰ ਤੁਸੀਂ ਇੱਕ ਵਾਰੀ ਬੀਪੀਓ ਸਰ ਨੂੰ ਮਿਲ ਲਓ, ਜ਼ਰੂਰ ਉਹਨਾਂ ਦੇ ਧਿਆਨ 'ਚ ਲਿਆਓ। ਅਸੀਂ ਫਿਰ ਬੀਪੀਓ ਸਰ ਕੋਲੇ ਗਏ। ਬੀਪੀਓ ਸਰ ਨੇ ਮੈਨੂੰ ਕਿਹਾ ਵੀ ਇਹ ਤਾਂ ਵੀ ਫਿਰ ਤਾਂ ਸਾਨੂੰ ਬਦਲੀ ਕਰਨੀ ਪੈਣੀ ਆ ਜੀ, ਤੁਸੀਂ ਇੱਕ ਵਾਰੀ ਇਹਨਾਂ ਦਾ ਐਡਮਨ ਸ਼ੋਅ ਕਰ ਦਿਓ ਸਾਨੂੰ। ਇਹ ਜਿਹੜੇ ਸਾਨੂੰ ਕੈਨੇਡਾ ਤੋਂ ਸਾਨੂੰ ਸਾਰੀਆਂ ਭੇਜੀਆਂ ਰਿਪੋਰਟਾਂ, ਜਦੋਂ ਅਸੀਂ ਐਡਮਨ ਉਹਨਾਂ ਨੂੰ, ਕਿਉਂਕਿ ਇੱਥੇ ਸਾਢੇ ਗਿਆਰਾਂ ਰਾਤ ਦੇ ਹੋ ਗਏ।
ਇਹ ਤਾਂ ਉਹਨਾਂ ਦਾ ਇੱਕ ਬਹਾਨਾ ਹੀ ਬਣਾਇਆ ਉਹਨਾਂ ਨੇ ਇੱਕ, ਜਾਂ ਉਹ ਕੋਈ ਸੀਰੀਅਸ ਸੀਗੇ?
ਨਹੀਂ ਨਹੀਂ ਕੌਣ ਨਹੀਂ, ਉਦੋਂ ਸਾਨੂੰ ਨਹੀਂ ਸੀ ਪਤਾ ਕਿ ਉਹਨਾਂ ਨੇ ਬਦਲੀ ਭਰੀ ਹੋਈ ਆ, ਕਿਉਂਕਿ ਉਹਨਾਂ ਨੇ ਵੀ ਸਾਡੇ ਨਾਲ ਚੀਟਿੰਗ ਕੀਤੀ, ਸਮਝ ਆਈ ਨਾ? ਉਹਨਾਂ ਨੇ ਬਦਲੀ ਭਰੀ ਸੀ, ਉਹਨਾਂ ਨੇ ਸਾਡੇ ਤੋਂ ਅੱਠ ਦਿਨ ਲਏ, ਅੱਠ ਦਿਨ 'ਚ ਉਹਨਾਂ ਦੀ ਬਦਲੀ ਕਰਾ ਕੇ ਚਲੇ ਗਏ ਉਹ। ਫਿਰ ਉਸ ਤੋਂ ਬਾਅਦ ਅਸੀਂ ਪਹੁੰਚ ਕੀਤੀ ਵੀ ਹੁਣ ਡੀਓ ਮੈਡਮ ਕੌਣ ਆ? ਡੀਓ ਮੈਡਮ ਡਿੰਪਲ। ਉਹਨਾਂ ਨੂੰ ਅਸੀਂ ਮਿਲਣ ਦਾ ਸਮਾਂ ਲਿਆ, ਉਹਨਾਂ ਨੇ ਸਾਨੂੰ ਸਮਾਂ ਦਿੱਤਾ। ਉਹਨਾਂ ਨੂੰ ਅਸੀਂ ਕਿਹਾ ਵੀ ਅਸੀਂ ਪੰਚਾਇਤ ਨੇ, ਅਸੀਂ ਪਿੰਡ ਵਾਲਿਆਂ ਨੇ ਸਕੂਲ ਨੂੰ ਜਿੰਦਾ ਲਾ ਦੇਣਾ। ਉਹਨਾਂ ਨੇ ਸਾਨੂੰ ਕਿਹਾ ਵੀ ਸਿਰਫ ਬਾਰਿਸ਼ਾਂ ਹੋ ਰਹੀਆਂ ਨੇ, ਅੱਠ ਤਰੀਕ ਤੋਂ ਸਕੂਲ ਖੁੱਲ੍ਹ ਜਾਣਾ, ਤੁਸੀਂ ਸਾਨੂੰ ਅੱਠ ਦਿਨ ਦੇ ਦਿਓ, ਸਿਰਫ ਇੱਕ ਹਫ਼ਤਾ ਦੇ ਦਿਓ, ਬਾਅਦ 'ਚ ਤੁਸੀਂ ਆਪਦਾ ਜੋ ਕੁਛ ਕਰਨਾ ਕਰ ਲਿਓ। ਕਿਉਂਕਿ ਡਿੰਪਲ ਮੈਡਮ ਦੀ ਵਰਡਿੰਗ ਆ, ਸਾਡੇ ਸਾਰੇ ਮੈਂਬਰ ਵੀ ਨਾਲ ਆ ਉੱਥੇ। ਅਸੀਂ ਕਿਹਾ ਤੁਹਾਨੂੰ, ਉਹ ਕਹਿੰਦੇ ਵੀ ਅਸੀਂ ਨਾ ਹੁਣ ਇਨਕੁਆਰੀ ਲਾ ਦਿੰਦੇ ਹਾਂ। ਅਸੀਂ ਕਿਹਾ ਲਾਓ ਜੀ, ਅਸੀਂ ਤਾਂ ਪ੍ਰੂਫਾਂ ਦੇ ਆਧਾਰ 'ਤੇ ਆ। ਉਹ ਕਹਿੰਦੇ ਜੀ ਇਨਕੁਆਰੀ ਇਨਕੁਆਰੀ ਲਾਈ ਇਹਨਾਂ ਨੇ ਭੁਪਿੰਦਰ ਮੈਡਮ ਦੀ ਈਸੇ ਵਾਲਿਆਂ ਦੀ। ਭੁਪਿੰਦਰ ਮੈਡਮ ਨੂੰ ਮੈਂ ਫੋਨ ਕੀਤਾ ਵੀ ਮੈਡਮ ਤੁਸੀਂ ਕਿੱਦਣ ਇਨਕੁਆਰੀ ਕਰਨਾ ਹੈ, ਕਿਉਂਕਿ ਸਾਡਾ ਸਾਰਾ ਪਿੰਡ ਇਕੱਠਾ ਹੋਵੇ, ਤੁਹਾਨੂੰ ਸਾਰਾ ਕੁਛ ਦੱਸਿਆ ਜਾਊਗਾ। ਤੇ ਉਹਨਾਂ ਨੇ ਭੁਪਿੰਦਰ ਮੈਡਮ ਕਹਿੰਦੇ ਜੀ ਮੈਂ ਤਾਂ ਐਂ ਕਿਹਾ ਵੀ ਇਹਨਾਂ ਕਿਸੇ ਹੋਰ ਦੀ ਲਾ ਦਿਓ। ਹੁਣ ਬਸ ਅਸੀਂ ਉਹਨਾਂ ਨੂੰ ਜਿੰਨਾ ਟਾਈਮ ਦਿੱਤਾ ਸੀ ਉਹ ਸਾਡਾ ਪੂਰਾ ਹੋ ਗਿਆ। ਹੁਣ ਅਸੀਂ ਕਿਸੇ ਮਹਿਕਮੇ ਦੀ ਨਹੀਂ ਸੁਣਨੀ, ਜਿਹੜਾ ਉਹ ਇੱਥੇ ਆ ਕੇ ਗੱਲ ਕਰੂਗਾ ਅਸੀਂ ਕੁਛ ਨਹੀਂ ਹੋਣ ਦੇਣਾ, ਬਸ ਅਸੀਂ ਬਦਲੀ ਚਾਹੁੰਦੇ ਹਾਂ। ਕਿਉਂਕਿ ਇਹਨਾਂ ਨੇ ਛੁੱਟੀਆਂ 'ਚ ਸਾਰੇ ਬੱਚਿਆਂ ਨੂੰ ਤੇ ਸਾਰਿਆਂ ਨੂੰ ਕਿਹਾ ਵੀ ਅਸੀਂ ਤਾਂ ਬਦਲੀ ਕਰਾ ਕੇ ਚਲੇ ਜਾਣਾ, ਵੀਹ ਤਰੀਕ ਤੱਕ ਬਦਲੀਆਂ ਸੀਗੀਆਂ। ਤੇ ਇਹਨਾਂ ਨੇ ਫਿਰ ਇਹਦਾ ਕਹਿੰਦੇ ਜੀ ਅਸੀਂ ਤਾਂ ਇੱਥੇ ਹੀ ਰਿਟਾਇਰਮੈਂਟ ਲੈਣੀ ਆ।
ਹੁਣ ਤੁਹਾਡਾ ਅਗਲਾ ਕਦਮ?
ਅਜੀ ਸਾਡਾ ਤਾਂ ਇਹੀ ਆ ਵੀ ਸਾਨੂੰ ਜੇ ਇਹ ਚਾਹਣ ਰੱਬ ਦੀ ਮਿਹਰ ਨਾਲ ਇਥੋਂ, ਕਿਉਂਕਿ ਇਹਨਾਂ ਨੇ ਮਿਡ ਡੇ ਮੀਲ ਦਾ ਉਹਨਾਂ ਨੂੰ ਚਾਰ ਸਾਲ ਹੋ ਗਏ ਕੋਈ ਰਿਕਾਰਡ ਹੀ ਨਹੀਂ ਦਿੱਤਾ। ਉਹ ਕਹਿੰਦੇ ਮੈਂ ਇੱਥੇ ਇੰਨੀ ਬੇਇੱਜ਼ਤੀ ਨਹੀਂ ਕਰਾਉਣੀ, ਸਾਡੇ ਹੈੱਡ ਆਉਣੇ ਚਾਹੀਦੇ ਆ, ਇਹ ਆਪਦੀ ਬਦਲੀ ਕਰਾ ਕੇ ਚਲੇ ਜਾਣ। ਨਹੀਂ, ਅਸੀਂ ਸਕੂਲ ਨੂੰ ਖੋਲ੍ਹਣਾ ਹੀ ਨਹੀਂ ਹੈਗਾ, ਕਿਉਂਕਿ ਇਹ ਪੰਚਾਇਤ, ਐਸ ਐਮ ਸੀ ਕਮੇਟੀ, ਪੂਰਾ ਪਿੰਡ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਇੱਥੇ ਇਹ ਰੌਲਾ ਪਵੇ, ਕਿਉਂਕਿ ਅਸੀਂ ਧੜੇ ਵੰਡੀਆਂ 'ਚ ਆਪਦਾ ਸਕੂਲ ਨਹੀਂ ਵੰਡਣਾ ਚਾਹੁੰਦੇ। ਫਿਰ ਨੰਬਰ ਦੋ 'ਤੇ ਜੀ ਮੈਂ ਤਿੰਨ ਵਾਰੀ ਸਕੂਲ 'ਚ ਆਈ ਹਾਂ, ਇਹ ਕਹਿ ਦੇਣ ਜਿਹੜੇ ਇਹਨਾਂ ਦੀ ਹੈਗੀ ਆ ਵਰਕਰ ਝਾੜੂ ਪੋਚਾ ਕਰਦੀ ਆ, ਉਹ ਬੱਚਿਆਂ ਨੂੰ ਪੜ੍ਹਾ ਰਹੀ ਆ ਜੀ। ਉਹ ਮੈਨੂੰ ਡਿਗਰੀ ਦਿਖਾਵੇ ਬੀਐਡ ਦੀ ਆਪਦੀ।
ਅੱਛਾ।
ਹਾਂ, ਉਹ ਬੱਚਿਆਂ ਨੂੰ ਪੜ੍ਹਾ ਰਹੀ ਆ। ਕੀ ਗੱਲ ਆ ਜੀ, ਇਹ ਸਕੂਲ ਆ, ਘਰ ਨਹੀਂ ਹੈਗਾ, ਸਮਝ ਆਈ? ਕਿਉਂਕਿ ਧਰਨਾ ਸੀ ਜੀ, ਮੈਂ ਇਹਨਾਂ ਦੇ ਇਹਨਾਂ ਨੂੰ ਕਹਿਣਾ ਵੀ ਇਹ ਰੋਟੀਆਂ ਦੇਣਗੇ ਜੀ, ਤੁਸੀਂ ਇਹ ਇਹ ਉੱਥੇ ਬੈਠੀ ਅੰਦਰ ਪੜ੍ਹਾ ਰਹੀ ਆ।
ਜੀ ਦੇਖੋ, ਮੇਰੀ ਗੱਲ ਸੁਣੋ, ਸਫਾਈ ਵਰਕਰ ਜੇ ਬੱਚੇ ਨੂੰ ਚੁੱਪ ਕਰਾ ਸਕਦੇ ਹੋ ਬੈਠ ਕੇ ਦੋ ਮਿੰਟ, ਅਸੀਂ ਕੀ ਉਹਨਾਂ ਨੂੰ ਕੰਮ ਦਿੰਦੇ ਹਾਂ ਬੱਚਿਆਂ ਨੂੰ? ਪਹਿਲਾਂ ਤੁਸੀਂ ਦੱਸੋ ਸਰ, ਅਸੀਂ ਕੋਈ ਕੰਮ ਦਿੰਦੇ ਹਾਂ ਸਰ? ਜੇ ਬੱਚੇ ਪੜ੍ਹਾ ਤੇ ਉਹਦੇ ਚ ਗੁਨਾਹ ਅਸੀਂ ਕਿ ਸਾਨੂੰ ਕਿਹੜਾ ਟੀਚਰ ਪੈਸੇ ਦਿੰਦੇ ਜਾਂ ਸਾਨੂੰ ਪੰਚਾਇਤ ਪੈਸੇ ਦਿੰਦੀ ਹੈ ਜਾਂ ਸਾਨੂੰ ਗੌਰਮੈਂਟ ਪੈਸੇ ਦਿੰਦੀ ਆ ਵਾ? ਅਸੀਂ ਪੜ੍ਹਾ ਹੀ ਨਹੀਂ ਰਹੇ।
ਪੜ੍ਹਾਉਂਦੇ ਪੜ੍ਹਾਉਣ ਕਿਆ ਪੜ੍ਹਾਉਂਦੇ ਆ?
ਨਹੀਂ, ਅਸੀਂ ਨਹੀਂ, ਅਸੀਂ ਪੰਜ ਬਹਿੰਦੇ ਹਾਂ, ਬੱਚਿਆਂ ਨੂੰ ਚੁੱਪ ਕਰਾਉਂਦੇ ਹਾਂ। ਜੇ ਉੱਦਾਂ ਅਸੀਂ ਪ੍ਰੀ ਪ੍ਰਾਇਮਰੀ ਅਸੀਂ ਬੱਚਿਆਂ ਨੂੰ ਕਹਿ ਵੀ ਦੇਵਾਂਗੇ। ਪਹਿਲੇ ਇਹ ਗੱਲ ਦੱਸੋ, ਅਸੀਂ ਕੀ ਕਰਦੇ?
ਅਤੇ ਜਿੱਥੇ ਕਿਸੇ 'ਤੇ ਨੁਕਸ ਹੋਊਗਾ, ਜਿਹਦੇ ਵਿੱਚ ਵੀ ਸਾਡੀ ਇਨਕੁਆਰੀ ਤੋਂ ਬਾਅਦ ਨੁਕਸ ਨਿਕਲੂਗਾ, ਉਹਨੂੰ ਸਜ਼ਾ ਦੇਵਾਂਗੇ ਜੀ, ਚਾਹੇ ਕੋਈ ਅਧਿਆਪਕ ਹੋਵੇ ਚਾਹੇ ਕੋਈ ਹੋਵੇ, ਇਹਦੇ 'ਚ ਕੋਈ ਕਿਸੇ ਦਾ ਪ੍ਰਭਾਵ ਨਹੀਂ ਮੰਨਾਂਗੇ।
ਲੜਕੀ ਕਹਿ ਰਹੀ ਪਿਛਲੇ ਚਾਰ ਸਾਲਾਂ ਤੋਂ ਮੇਰਾ ਕੋਰਟ ਕੇਸ ਚੱਲ ਰਿਹਾ ਮਿਡ ਡੇ ਮੀਲ ਨੂੰ ਲੈ ਕੇ ਜਾਂ।
ਚਲੋ ਉਹਦਾ ਮੈਨੂੰ ਨਹੀਂ ਪਤਾ ਹੈਗਾ ਇਸ ਗੱਲ ਦਾ, ਕੋਈ ਨਹੀਂ ਆਪਾਂ ਪਤਾ ਲਾਉਂਦੇ ਹਾਂ, ਲੜਕੀ ਦੇ ਵੀ ਬਿਆਨ ਲਵਾਂਗੇ।
ਅੱਛਾ, ਇੱਕ ਇੱਕ
ਸਰ, ਮੈਂ ਮਹਿਕਮੇ ਤੋਂ ਤਾਂ ਪਹਿਲਾਂ ਦੀਆਂ ਕਾਫੀ ਰਿਪੋਰਟਾਂ ਆਈਆਂ ਹੋਈਆਂ ਕਾਫੀ ਟਾਈਮ ਦੀਆਂ, ਫਿਰ ਇਹ
ਹਾਂਜੀ, ਮੈਂ ਦਰਅਸਲ ਇੱਥੋਂ ਦੇ ਬੀ ਪੀ ਓ ਸਾਹਿਬ ਰਿਟਾਇਰ ਹੋ ਗਏ ਅਤੇ ਇਹ ਮੈਨੂੰ ਹੁਣ ਬਲਾਕ ਦਿੱਤਾ ਗਿਆ, ਅਤੇ ਕੋਈ ਨਹੀਂ ਅਸੀਂ ਕਰਾਂਗੇ ਜੀ, ਹੁਣ ਮੈਂ ਕਰੂੰਗਾ।
ਇੱਕ ਸਰ ਵੱਡਾ ਸਵਾਲ ਹੈ, ਜਿਵੇਂ ਕਹਿ ਰਹੇ ਨੇ ਵੀ ਉਹ ਜਿਹੜੇ ਮੈਡਮ ਨੇ ਕਾਫੀ ਲੰਮੇ ਸਮੇਂ ਤੋਂ ਇੱਕ ਸਕੂਲ 'ਚ ਹੀ ਅਪੁਆਇੰਟ ਨੇ, ਕੀ ਇਸ ਤਰ੍ਹਾਂ ਹੋ ਸਕਦਾ ਇੱਕ ਅਧਿਆਪਕ ਵੀਹ ਪੱਚੀ ਸਾਲ ਤੋਂ ਇੱਕ ਥਾਂ ਹੀ ਲੱਗਿਆ ਰਹੇ?
ਹਾਂਜੀ, ਚਲੋ ਇੱਦਾਂ ਦਾ ਤਾਂ ਕੋਈ ਰੂਲ ਨਹੀਂ ਹੈਗਾ ਜੀ ਵੀ ਇੰਨੇ ਟਾਈਮ ਬਾਅਦ ਕੁਛ ਬਦਲਣਾ, ਇੱਦਾਂ ਦਾ ਤਾਂ ਮਹਿਕਮੇ ਦੇ ਰੂਲਾਂ ਦੇ ਵਿੱਚ ਕੋਈ ਨਹੀਂ ਹੈਗਾ।
ਪੁਰਾਣੇ ਸਰਪੰਚ ਦੀ
ਮਤਲਬ ਵਧੀਆ।
ਨਹੀਂ,
ਭਤੀਜੀ ਹੈ ਜੀ, ਉਹਦਾ ਕਰਕੇ ਸਪੋਰਟ ਕਰਦੇ ਆ ਉਹ ਵੀ।
ਇੱਦਾਂ ਦਾ ਤਾਂ ਕੋਈ ਰੂਲ ਨਹੀਂ ਹੈਗਾ। ਹਾਂ, ਜੇ ਕਸੂਰਵਾਰ ਪਾਈ ਜਾਊਗੀ ਤਾਂ ਫਿਰ ਆਪਾਂ ਦੇਖ ਲਾਂਗੇ, ਕਿਉਂਕਿ ਇਹਦੀ ਫਰਦਰ ਇਨਕੁਆਰੀ ਹੋਊਗੀ, ਫਿਰ ਆਪਾਂ ਦੇਖ ਲਾਂਗੇ।
ਹੁਣ ਤੁਸੀਂ ਪਿੰਡ ਵਾਲਿਆਂ ਨੂੰ
ਅਤੇ ਜਿਨ੍ਹਾਂ ਨੇ ਵੀ ਧਰਨਾ ਲਾਇਆ ਉਹ ਤੁਸੀਂ ਸਾਨੂੰ ਸਾਰੀ ਗੱਲ ਦੱਸੋ ਖੋਲ੍ਹ ਕੇ, ਅਤੇ ਆਪਾਂ ਫਿਰ ਉਹਦੇ 'ਤੇ ਦੇਖਦੇ ਹਾਂ, ਉਹਦੀ ਪ੍ਰੋਪਰ ਇਨਕੁਆਰੀ ਕਰਾਂਗੇ।
ਹਾਂਜੀ।
ਯਾਨੀ ਤੁਹਾਨੂੰ ਮੈਂ ਪ੍ਰੈਸ ਨੂੰ ਵੀ ਸਾਰੀ ਨੂੰ ਅਤੇ ਤੁਹਾਨੂੰ ਪਤਵੰਤੇ ਸੱਜਣਾ ਨੂੰ ਵੀ ਇਹ ਯਕੀਨ ਦਿਵਾਉਣਾ ਬਈ ਇਹਦੇ ਵਿੱਚ ਕੋਈ ਪੱਖਪਾਤ ਨਹੀਂ ਹੋਊਗਾ, ਕੋਈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਊਗਾ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਬਾਈ ਜੀ ਤੁਹਾਡਾ?
ਅਮਰਜੀਤ ਸਿੰਘ ਜੀ।
ਅਮਰ ਜੀ, ਅਹ, ਤੁਸੀਂ ਤੇ ਤੁਹਾਡੇ ਘਰ ਦੇ ਘਰ ਦੇ ਇੱਥੇ ਪੜ੍ਹਾਉਂਦੇ ਨੇ?
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਪੜ੍ਹਾਉਂਦੇ?
ਦੋ ਹਜ਼ਾਰ ਸਾ ਇਹ ਦੋ ਹਜ਼ਾਰ ਛੇ ਤੋਂ, ਮੈਂ ਦੋ ਹਜ਼ਾਰ ਸੱਤ ਤੋਂ ਹਾਂ।
ਅੱਜ ਇੱਕ ਮਸਲਾ ਖੜਾ ਹੋਇਆ ਹੈਗਾ ਬਈ ਅਹ, ਇਹਨਾਂ ਦਾ ਪੰਚਾਇਤ ਦਾ, ਕਮੇਟੀ ਦਾ, ਹੋਰ ਪਿੰਡ ਵਾਲਿਆਂ ਦਾ ਕਹਿਣਾ ਵੀ ਤੁਸੀਂ ਇੱਥੇ ਪਿੰਡ ਦੇ ਵਿੱਚ ਇੱਕ ਪਾਰਟੀਬਾਜ਼ੀ ਕ੍ਰੀਏਟ ਕਰ ਰਹੇ ਹੋ, ਪੜ੍ਹਾ ਨਹੀਂ ਰਹੇ, ਜੋ ਹੋਰ ਕੋਈ ਇੱਥੇ ਇੰਚਾਰਜ ਵਗੈਰਾ ਆਉਂਦਾ ਉਹਨੂੰ ਤੰਗ ਪਰੇਸ਼ਾਨ ਕਰਦੇ ਹੋ, ਚਾਰ ਪੰਜ ਸਾਲਾਂ ਤੋਂ ਮਿਡ ਡੇ ਮੀਲ ਦਾ ਹਿਸਾਬ ਨਹੀਂ ਦਿੱਤਾ ਜਾ ਰਿਹਾ।
ਹਾਂਜੀ। ਨਹੀਂ ਜੀ, ਇਹ ਕੋਈ ਗੱਲ ਨਹੀਂ ਹੈਗੀ, ਅਸੀਂ ਇੱਥੇ ਪੜ੍ਹਾਉਣ ਹੀ ਆਉਂਦੇ ਹਾਂ, ਪਾਰਟੀ ਨਾਲ ਸਾਡਾ ਕੋਈ ਸੰਬੰਧ ਨਹੀਂ ਹੈਗਾ।
ਜੀ।
ਅਤੇ ਜਿੱਥੋਂ ਤੱਕ ਇਹ ਇਲਜ਼ਾਮ ਆ ਕਿ ਮੈਡਮ ਦਾ ਹਿਸਾਬ ਨਹੀਂ ਦਿੱਤਾ ਗਿਆ, ਉਹ ਸਾਰਾ ਹਿਸਾਬ ਮੈਨੂੰ ਦਿੱਤਾ ਗਿਆ ਵਾ, ਹਰ ਵਾਰ ਉਹ ਚੈੱਕ ਕਰਦੇ ਰਹੇ।
ਅੱਜ ਇਹ ਮਾਹੌਲ ਕਿਵੇਂ ਪੈਦਾ ਹੋ ਗਿਆ, ਕਿਉਂ ਹੋ ਗਿਆ? ਤੁਸੀਂ ਟੀਚਰ ਹੋ, ਅਧਿਆਪਕ ਹੋ, ਤੁਸੀਂ ਸੇਧ ਦੇਣੀ ਹੈ। ਮੈਂ ਅੱਜ ਜੇ ਖੜਾ ਤਾਂ ਅਧਿਆਪਕਾਂ ਦੇ ਵਿੱਚ, ਮੈਂ ਉਹੀ ਕਹਿ ਰਿਹਾ।
ਸਾ ਸਾਡਾ ਕੰਮ ਸਰ ਬੱਚਿਆਂ ਨੂੰ ਪੜ੍ਹਾਉਣਾ ਹੀ ਆ। ਉਹ ਉਸੇ ਖਾਤਰ ਅੱਜ ਅਸੀਂ ਇੱਥੇ ਫੇਰ ਆਏ ਸੀ, ਪਰ ਮੂਹਰੇ ਅੱਗੇ ਤਾਲਾ ਲੱਗਿਆ ਹੋਇਆ ਜੀ,
ਤੁਹਾਡੇ ਨਾਲ ਕੋਈ ਅਧਿਕਾਰੀਆਂ ਦੀ ਕੋਈ ਇਨਕੁਆਇਰੀ ਹੋਈ ਹੈ ਇਸ ਬਾਬਤ, ਜੋ ਪਿੰਡ ਵਾਲਿਆਂ ਨੇ ਕੋਈ ਐਲੀਗੇਸ਼ਨ ਲਾਈ?
ਬੱਚੇ ਬਾਹਰ। ਨਹੀਂ ਜੀ, ਉਹਦੇ ਬਾਅਦ ਸਾਡੇ ਕੋਲ ਕੋਈ ਨਹੀਂ ਆਇਆ, ਨਾ ਕੋਈ ਇਨਕੁਆਇਰੀ ਹੋਈ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ, ਇੱਥੇ ਪੜ੍ਹਾਉਂਦਿਆਂ ਨੂੰ?
ਦੋ ਹਜ਼ਾਰ ਸੱਤ ਤੋਂ ਜੀ।
ਦੋ ਹਜ਼ਾਰ ਸੱਤ ਤੋਂ।
ਮੈਂ ਥੋੜ੍ਹਾ ਟਾਈਮ ਵੀਰ ਲਾਇਆ ਵਾ, ਬਾਕੀ ਟਾਈਮ ਇੱਥੇ ਜੀ।
ਮਤਲਬ ਜੋ ਇਹ ਐਲੀਗੇਸ਼ਨ ਲੱਗ ਰਹੇ ਨੇ ਉਹਨਾਂ ਬਾਰੇ ਤੁਹਾਡਾ ਕੀ ਸਪਸ਼ਟੀਕਰਨ ਹੈ?
ਉਹਦੇ ਅਸੀਂ ਜੋ ਹੋਊਗਾ ਮਹਿਕਮੇ ਜਵਾਬ ਦੇਵਾਂਗੇ ਵੈਸੇ ਤਾਂ, ਅਤੇ ਵੈਸੇ ਜੇ ਇਹਨਾਂ 'ਚ ਸੱਚਾਈ ਨਹੀਂ ਹੈਗੀ ਕੋਈ, ਉਹ ਤਾਂ ਪਿੰਡ ਵਾਲਿਆਂ ਨੇ ਕਹਿਣਾ ਹੀ ਹੁੰਦਾ।
ਠੀਕ, thank you.